ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। Shri Guru Nanak Dev Ji Trust Italy ਦੀ ਟੀਮ ਆਈ ਅੱਜ ਪਿੰਡ ਖੁਣਖਣਾ, ਲਾਗੇ ਟਾਂਡਾ, ਜ਼ਿਲ੍ਹਾ ਹੁਸ਼ਿਆਰਪੁਰ। ਅੰਸ਼ਦੀਪ ਸਨ ਆਫ ਸਤਪਾਲ ਸਿੰਘ, ਇਹਨਾਂ ਦੇ ਬੱਚੇ ਨੂੰ ਪਿਛਲੀ ਵੀਡੀਓ ਵਿੱਚ ਦੱਸਿਆ ਸੀ ਬਿਮਾਰੀ ਆ, ਬਿਮਾਰ ਆ ਤੇ ਇਹਨਾਂ ਦੀ ਕੀਮੋ ਹੁੰਦੀ ਹੈ ਇਹਦੀ। ਤੇ ਭੈਣ ਜੀ ਹੁਣੀ ਤੇ ਭਾਜੀ ਹੁਣੀ ਟਰਸਟ ਨੂੰ ਬੇਨਤੀ ਕੀਤੀ ਸੀ ਤੇ ਟਰਸਟ ਨੇ ਇਹਨਾਂ ਦੀ ਬੇਨਤੀ ਮਨਜ਼ੂਰ ਕਰਦਿਆਂ ਸੇਵਾ ਘੱਲੀ ਸੀ। 66,500 ਦੀ ਸੇਵਾ ਘੱਲੀ ਸੀ, ਉਹ ਅਸੀਂ ਭੈਣ ਜੀ ਹੁਣਾਂ ਨੂੰ ਦਿੰਨੇ ਆ ਤੇ ਪਰਿਵਾਰ ਵੱਲੋਂ ਵੀ ਧੰਨਵਾਦ ਕਰਾਉਂਦੇ ਆ ਟਰਸਟ ਦਾ, ਜੋ ਲੋੜਵੰਦ ਪਰਿਵਾਰਾਂ ਦੀ ਹੈਲਪ ਕਰਦੇ ਆ। ਬੱਚਾ ਬਿਮਾਰ ਆ, 11 ਸਾਲਾਂ ਦਾ, ਦੋ ਗੁੱਡੀਆਂ ਆ, ਘਰੋਂ ਗਰੀਬ ਆ, ਇਲਾਜ ਕਰਾਉਣ ਵਿੱਚ ਬਹੁਤ ਜ਼ਿਆਦਾ ਇਹਨਾਂ ਨੂੰ ਪਰੇਸ਼ਾਨੀ ਆ ਰਹੀ ਸੀ। ਇਹਨੇ ਟਰਸਟ ਨੂੰ ਬੇਨਤੀ ਕੀਤੀ, ਇਸ ਲਈ ਅਸੀਂ ਅੱਜ ਸੇਵਾ ਦੇਣ ਆਏ ਆ। ਉਹ ਭੈਣ ਜੀ ਉਹਨਾਂ ਨੂੰ ਦੇਤੀ ਆ ਸੇਵਾ ਤੇ ਟਰਸਟ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ, ਜੋ ਲੋੜਵੰਦ ਪਰਿਵਾਰਾਂ ਦੀ ਹੈਲਪ ਕਰਦੇ ਆ, ਤੇ ਭੈਣ ਜੀ ਹੁਣਾਂ ਕੋਲੋਂ ਵੀ ਧੰਨਵਾਦ ਕਰਾਉਂਦੇ ਆ।
Shri Guru Nanak Dev Ji Trust ਨੂੰ ਮੇਰੇ ਵੱਲੋਂ ਬਹੁਤ ਬਹੁਤ ਜ਼ਿਆਦਾ ਧੰਨਵਾਦ।
ਤੇ ਅਸੀਂ ਟਰਸਟ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜੋ ਲੋੜਵੰਦ ਪਰਿਵਾਰਾਂ ਦੀ ਹੈਲਪ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਕੋਈ ਵੀਰ ਭੈਣ ਇਟਲੀ ਤੋਂ ਚਲਾਏ ਸੱਚੇ ਮਨੋਂ ਸ਼੍ਰੀ ਗੁਰੂ ਨਾਨਕ ਦੇਵ ਜੀ ਚੈਰੀਟੇਬਲ ਟਰਸਟ ਨਾਲ ਜੁੜ ਕੇ ਲੋੜਵੰਦ ਪਰਿਵਾਰਾਂ ਦੀ ਸੇਵਾ ਕਰਨਾ ਚਾਹੁੰਦਾ ਹੈ ਤਾਂ ਇਟਲੀ ਦੇ ਇਸ ਅਕਾਊਂਟ ਵਿੱਚ ਮਾਇਆ ਦਾ ਯੋਗਦਾਨ ਦੇ ਸਕਦੇ ਹੋ ਅਤੇ ਸੇਵਾ ਦਾ ਸਾਰਾ ਵੇਰਵਾ ਤੇ ਹਿਸਾਬ WhatsApp group ਵਿੱਚ ਦਿੱਤਾ ਜਾਂਦਾ ਹੈ ਤੇ ਤੁਸੀਂ ਉੱਥੇ ਵੀ ਟਰਸਟ ਨਾਲ ਜੁੜ ਸਕਦੇ ਹੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।